ਵਾਹਿਗੁਰੂ ਜੀ ਕੀ ਫਤਿਹ। ਪੁਰਾਣੀ ਕਹਾਵਤ ਹੈ, ਘਰ ਦਾ ਭੇਤੀ ਲੰਕਾ ਢਾਉਂਦਾ। ਅੱਜ ਰੂੜਵਾਦੀ ਤਾਕਤਾਂ ਨੇ ਸਿੰਘ ਸਾਹਿਬ ਨੂੰ ਆਪਣਾ ਪੂਰਾ ਵਾਕ ਨਹੀਂ ਦੇਣ ਦਿੱਤਾ, ਜਿਹਦੀ ਵਜ੍ਹਾ ਦੇ ਨਾਲ ਜਿਹੜੇ ਸ਼ਹੀਦਾਂ ਦੇ ਵਾਰਸ ਸੀਗੇ, ਉਹਨਾਂ ਨੂੰ ਸਰੋਪਾ ਨਹੀਂ ਦੇਣ ਦਿੱਤਾ। ਔਰ ਸਿੰਘ ਸਾਹਿਬ ਨੇ ਜੇ ਉਹਨਾਂ ਨੂੰ ਹਰੇਕ ਸਾਲ ਵਰਗਣ ਨਹੀਂ ਬੋਲਣ ਦਿੱਤਾ, ਪਰ ਸਿੰਘ ਸਾਹਿਬ ਨੇ ਆਪਣੀ ਅਰਦਾਸ ਦੇ ਵਿੱਚ ਸਿੱਖ ਕੌਮ ਦੀ ਪੂਰੀ ਹਾਲਤ ਦੱਸਤੀ ਕਿ ਅਸੀਂ ਜੰਗ ਦੇ ਵਿਰੋਧ ਦੇ ਵਿੱਚ ਹੈ ਤੇ ਜਿਹੜੇ ਸਿੱਖ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਤੇ ਪੰਜਾਬ ਦੇ ਵਿੱਚ ਅਸੈਸੀਨੇਟ ਤੇ ਸ਼ਹੀਦ ਕੀਤੇ ਹੈ, ਸਿੱਖ ਕੌਮ ਉਹਨਾਂ ਦਾ ਖੰਡਨ ਕਰਦਾ। ਫਿਰ ਤੁਸੀਂ ਸੁਣਿਆ ਹੋਊਗਾ, ਅਰਦਾਸ ਦੇ ਵਿੱਚ ਸਿੰਘ ਸਾਹਿਬ ਨੇ ਕਿਹਾ, ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਇਸ਼ਨਾਨ ਕਿਹਾ, ਮਰਿਆਦਾ ਦੇ ਮੁਤਾਬਕ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਗੋਇੰਦਵਾਲ ਸਾਹਿਬ ਬਾਉਲੀ ਦੇ ਵਿੱਚ ਇਸ਼ਨਾਨ ਹੋਇਆ ਕਰਦੇ ਹੈ, ਪਰ ਅੱਜ ਰੂੜਵਾਦੀ ਸ਼ਕਤੀਆਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ, ਉੱਥੇ ਗੰਗਾ ਦਾ ਪਾਣੀ ਪੀ ਕੇ ਆਉਂਦੀਆਂ। ਇੱਥੇ ਆ ਕੇ ਫੇਰ ਛੇ ਤਰੀਕ ਨੂੰ ਜਿਹੜੇ ਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਨੇ, ਸੁੱਖਾ ਸਿੰਘ, ਮਹਿਤਾਬ ਸਿੰਘ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਹਜ਼ਾਰਾਂ ਸਿੱਖਾਂ ਨੇ, ਬੀਬੀਆਂ ਨੇ ਸ਼ਹਾਦਤਾਂ ਦਿੱਤੀਆਂ ਹੋਣ, ਉਹਦੇ ਵਿੱਚ ਸਾਰੀ ਰੁਕਾਵਟ ਪਾਉਣੀ ਇਹ ਬਿਲਕੁਲ ਸਿੱਖ ਮਜ਼ਹਬ ਦੇ ਦਸਤੂਰ ਦੇ ਬਿਲਕੁਲ ਖਿਲਾਫ ਹੈ, ਮਰਿਆਦਾ ਦੇ ਖਿਲਾਫ ਹੈ ਔਰ ਅਸੀਂ ਇਸ ਦਾ ਖੰਡਨ ਕਰਦੇ ਹਾਂ।
ਕਿ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹੈ, ਉਹ ਅਕਾਲ ਤਖਤ ਸਾਹਿਬ ਦੀ ਰਵਾਇਤ ਨੂੰ ਭੰਗ ਕਰਦੇ ਹੈ ਔਰ ਅਕਾਲ ਤਖਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ।
ਮਾਨ ਸਾਹਿਬ, ਇਸ ਦੇ ਵਿੱਚ ਹੱਥ ਹੱਥ ਕਿਹਦਾ ਨਜ਼ਰ ਆ ਰਿਹਾ?
ਸੋ ਅੱਜ ਦਾ ਦਿਨ ਬਹੁਤ ਅੱਛਾ ਨਿਕਲਿਆ ਹੈ, ਬਾਵਜੂਦ ਰੂੜਵਾਦੀ ਸ਼ਕਤੀਆਂ ਦੇ ਦਬਾਅ ਦੇ ਨਾਲ ਜੋ ਅੱਜ ਦਾ ਦਿਨ ਉਹ ਨਹੀਂ ਸੀ ਮਨਾਉਣਾ ਤੇ ਦੇਣਾ ਚਾਹੁੰਦੇ, ਅੱਜ ਧੂਮ ਧਾਮ ਦੇ ਨਾਲ ਪੰਥ ਨੇ ਮਨਾਇਆ ਹੈ ਔਰ ਅਸੀਂ ਆਪਣੀ ਆਜ਼ਾਦੀ ਮੰਗਦੇ ਹਾਂ। ਖਾਲਿਸਤਾਨ, ਜਿਹੜੀ ਧਰਤੀ ਇਸਲਾਮਿਕ ਪਾਕਿਸਤਾਨ, ਹਿੰਦੂ ਇੰਡੀਆ, ਕਾਮਰੇਡ ਚੀਨ ਦੇ ਵਿਚਾਲੇ ਇੱਕ ਇੰਡੀਪੈਂਡੈਂਟ ਸੋਵਰਨ ਬਾਦਸ਼ਾਹੀ ਬਫਰ ਸਟੇਟ ਬਣੂਗੀ। ਇਹ ਸਾਡਾ ਅੱਜ ਦਾ ਇਰਾਦਾ ਹੈ ਔਰ ਗੁਰੂ ਸਾਹਿਬ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੀ ਕਹਾਵਤ ਹੈ, ਘਰ ਦਾ ਭੇਤੀ ਲੰਕਾ ਢਾਉਂਦਾ। ਅੱਜ ਰੂੜਵਾਦੀ ਤਾਕਤਾਂ ਨੇ ਸਿੰਘ ਸਾਹਿਬ ਨੂੰ ਆਪਣਾ ਪੂਰਾ ਵਾਕ ਨਹੀਂ ਦੇਣ ਦਿੱਤਾ, ਜਿਹਦੀ ਵਜ੍ਹਾ ਦੇ ਨਾਲ ਜਿਹੜੇ ਸ਼ਹੀਦਾਂ ਦੇ ਵਾਰਸ ਸੀਗੇ, ਉਹਨਾਂ ਨੂੰ ਸਰੋਪਾ ਨਹੀਂ ਦੇਣ ਦਿੱਤਾ। ਔਰ ਸਿੰਘ ਸਾਹਿਬ ਨੇ ਜੇ ਉਹਨਾਂ ਨੂੰ ਹਰੇਕ ਸਾਲ ਵਰਗਣ ਨਹੀਂ ਬੋਲਣ ਦਿੱਤਾ, ਪਰ ਸਿੰਘ ਸਾਹਿਬ ਨੇ ਆਪਣੀ ਅਰਦਾਸ ਦੇ ਵਿੱਚ ਸਿੱਖ ਕੌਮ ਦੀ ਪੂਰੀ ਹਾਲਤ ਦੱਸਤੀ ਕਿ ਅਸੀਂ ਜੰਗ ਦੇ ਵਿਰੋਧ ਦੇ ਵਿੱਚ ਹੈ ਤੇ ਜਿਹੜੇ ਸਿੱਖ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਤੇ ਪੰਜਾਬ ਦੇ ਵਿੱਚ ਅਸੈਸੀਨੇਟ ਤੇ ਸ਼ਹੀਦ ਕੀਤੇ ਹੈ, ਸਿੱਖ ਕੌਮ ਉਹਨਾਂ ਦਾ ਖੰਡਨ ਕਰਦਾ। ਫਿਰ ਤੁਸੀਂ ਸੁਣਿਆ ਹੋਊਗਾ, ਅਰਦਾਸ ਦੇ ਵਿੱਚ ਸਿੰਘ ਸਾਹਿਬ ਨੇ ਕਿਹਾ, ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਇਸ਼ਨਾਨ ਕਿਹਾ, ਮਰਿਆਦਾ ਦੇ ਮੁਤਾਬਕ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਗੋਇੰਦਵਾਲ ਸਾਹਿਬ ਬਾਉਲੀ ਦੇ ਵਿੱਚ ਇਸ਼ਨਾਨ ਹੋਇਆ ਕਰਦੇ ਹੈ, ਪਰ ਅੱਜ ਰੂੜਵਾਦੀ ਸ਼ਕਤੀਆਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ, ਉੱਥੇ ਗੰਗਾ ਦਾ ਪਾਣੀ ਪੀ ਕੇ ਆਉਂਦੀਆਂ। ਇੱਥੇ ਆ ਕੇ ਫੇਰ ਛੇ ਤਰੀਕ ਨੂੰ ਜਿਹੜੇ ਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਨੇ, ਸੁੱਖਾ ਸਿੰਘ, ਮਹਿਤਾਬ ਸਿੰਘ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਹਜ਼ਾਰਾਂ ਸਿੱਖਾਂ ਨੇ, ਬੀਬੀਆਂ ਨੇ ਸ਼ਹਾਦਤਾਂ ਦਿੱਤੀਆਂ ਹੋਣ, ਉਹਦੇ ਵਿੱਚ ਸਾਰੀ ਰੁਕਾਵਟ ਪਾਉਣੀ ਇਹ ਬਿਲਕੁਲ ਸਿੱਖ ਮਜ਼ਹਬ ਦੇ ਦਸਤੂਰ ਦੇ ਬਿਲਕੁਲ ਖਿਲਾਫ ਹੈ, ਮਰਿਆਦਾ ਦੇ ਖਿਲਾਫ ਹੈ। ਔਰ ਅਸੀਂ ਇਸ ਦਾ ਖੰਡਨ ਕਰਦੇ ਹਾਂ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹੈ, ਉਹ ਅਕਾਲ ਤਖਤ ਸਾਹਿਬ ਦੀ ਰਵਾਇਤ ਨੂੰ ਭੰਗ ਕਰਦੇ ਹੈ ਔਰ ਅਕਾਲ ਤਖਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ।
ਮਾਨ ਸਾਹਿਬ, ਇਸ ਦੇ ਵਿੱਚ ਇਤਿਹਾਸ ਕਿਹਦਾ ਨਜ਼ਰ ਆ ਰਿਹਾ?
ਸੋ ਅੱਜ ਦਾ ਦਿਨ ਬਹੁਤ ਅੱਛਾ ਨਿਕਲਿਆ ਹੈ, ਬਾਵਜੂਦ ਰੂੜਵਾਦੀ ਸ਼ਕਤੀਆਂ ਦੇ ਦਬਾਅ ਦੇ ਨਾਲ ਜੋ ਅੱਜ ਦਾ ਦਿਨ ਉਹ ਨਹੀਂ ਸੀ ਮਨਾਉਣਾ ਤੇ ਦੇਣਾ ਚਾਹੁੰਦੇ, ਅੱਜ ਧੂਮ ਧਾਮ ਦੇ ਨਾਲ ਪੰਥ ਨੇ ਮਨਾਇਆ ਹੈ। ਔਰ ਅਸੀਂ ਆਪਣੀ ਆਜ਼ਾਦੀ ਮੰਗਦੇ ਹਾਂ। ਖਾਲਿਸਤਾਨ, ਜਿਹੜੀ ਧਰਤੀ Islamic Pakistan, Hindu India, comrade ਚੀਨ ਦੇ ਵਿਚਾਲੇ ਇੱਕ ਇੰਡੀਪੈਂਡੈਂਟ ਸੋਵਰਨ ਬਾਦਸ਼ਾਹੀ ਬਫਰ ਸਟੇਟ ਬਣੂਗੀ। ਇਹ ਸਾਡਾ ਅੱਜ ਦਾ ਇਰਾਦਾ ਹੈ ਔਰ ਗੁਰੂ ਸਾਹਿਬ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੀ ਕਹਾਵਤ ਹੈ, ਘਰ ਦਾ ਭੇਤੀ ਲੰਕਾ ਢਾਉਂਦਾ ਹੈ। ਅੱਜ ਰੂੜਵਾਦੀ ਤਾਕਤਾਂ ਨੇ ਸਿੰਘ ਸਾਹਿਬ ਨੂੰ ਆਪਣਾ ਪੂਰਾ ਵਾਕ ਨਹੀਂ ਦੇਣ ਦਿੱਤਾ, ਜਿਹਦੀ ਵਜ੍ਹਾ ਦੇ ਨਾਲ ਜਿਹੜੇ ਸ਼ਹੀਦਾਂ ਦੇ ਵਾਰਸ ਸੀਗੇ, ਉਹਨਾਂ ਨੂੰ ਸਰੋਪਾ ਨਹੀਂ ਦੇਣ ਦਿੱਤਾ। ਔਰ ਸਿੰਘ ਸਾਹਿਬ ਨੇ ਜੇ ਉਹਨਾਂ ਨੂੰ ਹਰੇਕ ਸਾਲ ਵਰਗਣ ਨਹੀਂ ਬੋਲਣ ਦਿੱਤਾ, ਪਰ ਸਿੰਘ ਸਾਹਿਬ ਨੇ ਆਪਣੀ ਅਰਦਾਸ ਦੇ ਵਿੱਚ ਸਿੱਖ ਕੌਮ ਦੀ ਪੂਰੀ ਹਾਲਤ ਦੱਸਤੀ ਕਿ ਅਸੀਂ ਜੰਗ ਦੇ ਵਿਰੋਧ ਦੇ ਵਿੱਚ ਹੈ ਤੇ ਜਿਹੜੇ ਸਿੱਖ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਤੇ ਪੰਜਾਬ ਦੇ ਵਿੱਚ ਅਸੈਸੀਨੇਟ ਤੇ ਸ਼ਹੀਦ ਕੀਤੇ ਹੈ, ਸਿੱਖ ਕੌਮ ਉਹਨਾਂ ਦਾ ਖੰਡਨ ਕਰਦਾ। ਫਿਰ ਤੁਸੀਂ ਸੁਣਿਆ ਹੋਊਗਾ, ਅਰਦਾਸ ਦੇ ਵਿੱਚ ਸਿੰਘ ਸਾਹਿਬ ਨੇ ਕਿਹਾ, ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਇਸ਼ਨਾਨ ਕਿਹਾ, ਮਰਿਆਦਾ ਦੇ ਮੁਤਾਬਕ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਗੋਇੰਦਵਾਲ ਸਾਹਿਬ ਬਾਉਲੀ ਦੇ ਵਿੱਚ ਇਸ਼ਨਾਨ ਹੋਇਆ ਕਰਦੇ ਹੈ, ਪਰ ਅੱਜ ਰੂੜਵਾਦੀ ਸ਼ਕਤੀਆਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ, ਉੱਥੇ ਗੰਗਾ ਦਾ ਪਾਣੀ ਪੀ ਕੇ ਆਉਂਦੀਆਂ। ਇੱਥੇ ਆ ਕੇ ਫੇਰ ਛੇ ਤਰੀਕ ਨੂੰ ਜਿਹੜੇ ਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਨੇ, ਸੁੱਖਾ ਸਿੰਘ, ਮਹਿਤਾਬ ਸਿੰਘ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਹਜ਼ਾਰਾਂ ਸਿੱਖਾਂ ਨੇ, ਬੀਬੀਆਂ ਨੇ ਸ਼ਹਾਦਤਾਂ ਦਿੱਤੀਆਂ ਹੋਣ, ਉਹਦੇ ਵਿੱਚ ਸਾਰੀ ਰੁਕਾਵਟ ਪਾਉਣੀ ਇਹ ਬਿਲਕੁਲ ਸਿੱਖ ਮਜ਼ਹਬ ਦੇ ਦਸਤੂਰ ਦੇ ਬਿਲਕੁਲ ਖਿਲਾਫ ਹੈ, ਮਰਿਆਦਾ ਦੇ ਖਿਲਾਫ ਹੈ। ਔਰ ਅਸੀਂ ਇਸ ਦਾ ਖੰਡਨ ਕਰਦੇ ਹਾਂ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹੈ, ਉਹ ਅਕਾਲ ਤਖਤ ਸਾਹਿਬ ਦੀ ਰਵਾਇਤ ਨੂੰ ਭੰਗ ਕਰਦੇ ਹੈ ਔਰ ਅਕਾਲ ਤਖਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ।
ਮਾਨ ਸਾਹਿਬ, ਇਸ ਦੇ ਵਿੱਚ ਹੱਥ ਕਿਹਦਾ ਨਜ਼ਰ ਆ ਰਿਹਾ?
ਸੋ ਅੱਜ ਦਾ ਦਿਨ ਬਹੁਤ ਅੱਛਾ ਨਿਕਲਿਆ ਹੈ, ਬਾਵਜੂਦ ਰੂੜਵਾਦੀ ਸ਼ਕਤੀਆਂ ਦੇ ਦਬਾਅ ਦੇ ਨਾਲ ਜੋ ਅੱਜ ਦਾ ਦਿਨ ਉਹ ਨਹੀਂ ਸੀ ਮਨਾਉਣਾ ਤੇ ਦੇਣਾ ਚਾਹੁੰਦੇ, ਅੱਜ ਧੂਮ ਧਾਮ ਦੇ ਨਾਲ ਪੰਥ ਨੇ ਮਨਾਇਆ ਹੈ ਔਰ ਅਸੀਂ ਆਪਣੀ ਆਜ਼ਾਦੀ ਮੰਗਦੇ ਹਾਂ। ਖਾਲਿਸਤਾਨ, ਜਿਹੜੀ ਧਰਤੀ ਇਸਲਾਮਿਕ ਪਾਕਿਸਤਾਨ, ਹਿੰਦੂ ਇੰਡੀਆ, ਕਾਮਰੇਡ ਚੀਨ ਦੇ ਵਿਚਾਲੇ ਇੱਕ ਇੰਡੀਪੈਂਡੈਂਟ ਸੋਵਰਨ ਬਾਦਸ਼ਾਹੀ ਬਫਰ ਸਟੇਟ ਬਣੂਗੀ। ਇਹ ਸਾਡਾ ਅੱਜ ਦਾ ਇਰਾਦਾ ਹੈ ਔਰ ਗੁਰੂ ਸਾਹਿਬ ਕਿਰਪਾ ਕਰ।